ਸਾਡੀ ਇੰਡਸਟਰੀ ਦੇ ਵਿੱਚ ਪਿਲਰ ਹੈ ਇੱਕ ਬਾਬੂ ਸਿੰਘ ਮਾਨ ਜੀ ਦਾ ਨਾਮ ਹੈ ਬਹੁਤ ਵੱਡਾ। ਉਹ ਕਹਿੰਦੇ ਵੀ ਮੈਂ Sonu Nigam ਤੋਂ ਗਵਾਉਣਾ ਇਹ ਗੀਤ, ਪਾਣੀ ਦੀਆਂ ਛੱਲਾਂ।
ਅੱਛਾ ਜੀ।
ਸੋ ਮੈਂ ਉੱਥੇ ਚਲਾ ਗਿਆ ਸੀ ਸਟੂਡੀਓ ਦੇ ਵਿੱਚ। ਮੈਨੂੰ ਉਹ ਪੈਰਾਂ ਤੇ ਪਾਣੀ ਨਹੀਂ ਸੀ ਪੈਣ ਦੇ ਰਹੇ ਕਿ ਵੀ ਨਹੀਂ, ਰਹਿਣ ਦਿਓ ਇਹਨੂੰ, ਇਹਨੂੰ ਨਹੀਂ ਗਵਾਉਣਾ, ਇਹਨਾਂ ਤੋਂ ਨਹੀਂ ਗਵਾਉਣਾ। ਮੈਂ ਕਿਹਾ ਬਾਪੂ ਇੱਕ ਵਾਰੀ ਟਰਾਈ ਤਾਂ ਕਰ ਲੈਣ ਦੇ।
ਜੀ।
ਮੈਂ ਜਾਣੀ ਮੇਰੇ ਰਿਸਪੈਕਟਡ ਨੇ, ਮੈਂ ਮਿੰਨਤ ਤਰਲਾ ਜਿਹਾ ਕਰਕੇ ਮੈਂ ਮਾਈਕ ਤੇ ਚਲਾ ਗਿਆ।
ਓਕੇ।
ਜਦੋਂ ਮੈਂ ਗਾਇਆ ਗੀਤ, ਉਹ ਕੁਦਰਤਨ ਕਈ ਵਾਰੀ ਹੁੰਦਾ ਹੈ ਕਿ ਬਲੈਸਡ ਹੋ ਜਾਂਦੇ ਹੋ ਤੁਸੀਂ ਪਰਮਾਤਮਾ ਵੱਲੋਂ ਕਿ ਤੁਸੀਂ 15 ਮਿੰਟਾਂ ਦੇ ਵਿੱਚ ਇੱਕ ਰਿਕਾਰਡਿੰਗ ਸਟੂਡੀਓ ਦੇ ਵਿੱਚ ਖੜੇ ਹੋ ਕੇ ਇੱਕ ਗਾਣਾ ਗਾ ਦਵੋ ਤੇ ਉਹ ਗਾਣਾ ਐਡਾ ਸੁਪਰ ਡੁਪਰ ਹਿੱਟ ਹੋ ਜਾਵੇ, ਹਨਾ। ਉਹਨੂੰ ਪਰਮਾਤਮਾ ਦੀਆਂ ਮਤਲਬ ਤੁਹਾਨੂੰ ਬਲੈਸਿੰਗਸ ਮਿਲ ਜਾਂਦੀਆਂ ਨੇ।
ਜੀ।
ਜਦੋਂ ਮੈਂ ਗਾ ਕੇ ਨਿਕਲਿਆ ਤੇ ਸਾਡੇ ਮਾਨ ਸਾਹਿਬ ਕਹਿੰਦੇ ਵੀ ਯਾਰ ਹੁਣ ਨਹੀਂ ਗਵਾਉਣਾ, ਕਹਿੰਦੇ ਉਹ।
ਅੱਛਾ, ਵਾਹ।
ਹਾਂ, ਹੁਣ ਤੇਰਾ ਹੀ ਰੱਖਾਂਗੇ।
ਨਾਈਸ।